ਸਾਰੇ ਕੀ ਅਰਦਾਸ ਬੇਨਤੀ ਕੀਤੀ ਹੈ?
ਹਾਂ, ਬਸ ਜੀ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅਰਦਾਸ ਇਹੀ ਹੈ, ਸਰਬੱਤ ਦਾ ਭਲਾ ਮੰਗੀਏ ਤੇ ਮੱਥਾ ਟੇਕਣ ਆਏ ਆ ਜੀ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। Thank you.
ਕੀ ਤੁਹਾਡਾ ਕੀ ਆ ਰਿਹਾ ਜੀ?
ਬਸ ਵੀਰੇ, ਕਰੀ ਜਾਂਦੇ ਆ, ਕੰਮ ਕਰੀ ਜਾਂਦੇ ਆ ਜੀ, ਪ੍ਰੋਜੈਕਟ ਹੀ ਪ੍ਰੋਜੈਕਟ ਜੋ ਵੀ ਕਰੀ ਜਾਂਦੇ ਵਧੀਆ। Thank you.
ਜਿਸ ਤਰ੍ਹਾਂ ਜਿਸ ਤਰ੍ਹਾਂ ਤੁਹਾਨੂੰ ਲੋਕ ਨੇ, ਇਸ ਤੋਂ ਬਾਅਦ ਤੁਹਾਡੀ ਫਿਲਮਾਂ ਵੀ ਆਈਆਂ, ਫਿਲਮਾਂ 'ਚ ਵੀ ਤਾਂ ਕਾਫੀ ਭਰਵਾਂ ਹੁੰਗਾਰਾ ਮਿਲਿਆ, ਕੀ ਕਹਿਣਾ ਚਾਹੁੰਦੇ?
ਬਸ ਬ్రో, ਜ਼ੋਰ ਮਾਰੀ ਜਾਂਦੇ ਆ, ਬਾਕੀ ਵਾਹਿਗੁਰੂ ਦੀ ਕਿਰਪਾ ਚਾਹੀਦੀ, ਸਭ ਕੁਝ ਘੈਂਟ ਹੋ ਜਾਣਾ।
ਹੁਣ ਧਾਰਮਿਕ ਗੀਤ ਕੋਈ ਜਾਂ ਕੋਈ ਹੋਰ ਗੀਤ?
ਵੀਰੇ, ਕੀਤਾ ਆ, ਬਾਕੀ ਪਰਮਾਤਮਾ ਨੇ ਜਦੋਂ ਚਾਹਣਾ ਸਾਰਾ ਕੁਝ ਹੋ ਜਾਣਾ, ਹਨਾ? ਠੀਕ ਹੈ ਵੀਰੇ।
ਸਰੋਤੇ ਸਰੋਤਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਮੱਥਾ ਟੇਕਣ ਆਓ, ਵਾਹਿਗੁਰੂ ਦੇ ਚਰਨਾਂ 'ਚ ਲੱਗੋ, ਸਭ ਕੁਝ ਮਿਲ ਜਾਂਦਾ। Thank you ਵੀਰੇ।
ਸਾਰੇ ਕੀ ਅਰਦਾਸ ਬੇਨਤੀ ਕੀਤੀ ਹੈ?
ਹਾਂ, ਬਸ ਜੀ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅਰਦਾਸ ਇਹੀ ਹੈ, ਸਰਬੱਤ ਦਾ ਭਲਾ ਮੰਗੀਏ ਤੇ ਮੱਥਾ ਟੇਕਣ ਆਏ ਆ ਜੀ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। Thank you.
ਕੀ ਤੁਹਾਡਾ ਕੀ ਆ ਰਿਹਾ ਜੀ?
ਬਸ ਵੀਰੇ, ਕਰੀ ਜਾਂਦੇ ਆ, ਕੰਮ ਕਰੀ ਜਾਂਦੇ ਆ ਜੀ, ਪ੍ਰੋਜੈਕਟ ਹੀ ਪ੍ਰੋਜੈਕਟ ਜੋ ਵੀ ਕਰੀ ਜਾਂਦੇ ਵਧੀਆ। Thank you.
ਜਿਸ ਤਰ੍ਹਾਂ ਜਿਸ ਤਰ੍ਹਾਂ ਤੁਹਾਨੂੰ ਲੋਕ ਨੇ, ਇਸ ਤੋਂ ਬਾਅਦ ਤੁਹਾਡੀ ਫਿਲਮਾਂ ਵੀ ਆਈਆਂ, ਫਿਲਮਾਂ 'ਚ ਵੀ ਤਾਂ ਕਾਫੀ ਭਰਵਾਂ ਹੁੰਗਾਰਾ ਮਿਲਿਆ, ਕੀ ਕਹਿਣਾ ਚਾਹੁੰਦੇ?
ਬਸ ਬ్రో, ਜ਼ੋਰ ਮਾਰੀ ਜਾਂਦੇ ਆ, ਬਾਕੀ ਵਾਹਿਗੁਰੂ ਦੀ ਕਿਰਪਾ ਚਾਹੀਦੀ, ਸਭ ਕੁਝ ਘੈਂਟ ਹੋ ਜਾਣਾ।
ਹੁਣ ਧਾਰਮਿਕ ਗੀਤ ਕੋਈ ਜਾਂ ਕੋਈ ਹੋਰ ਗੀਤ?
ਵੀਰੇ, ਕੀਤਾ ਆ, ਬਾਕੀ ਪਰਮਾਤਮਾ ਨੇ ਜਦੋਂ ਚਾਹਣਾ ਸਾਰਾ ਕੁਝ ਹੋ ਜਾਣਾ, ਹਨਾ? ਠੀਕ ਹੈ ਵੀਰੇ।
ਸਰੋਤੇ ਸਰੋਤਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਮੱਥਾ ਟੇਕਣ ਆਓ, ਵਾਹਿਗੁਰੂ ਦੇ ਚਰਨਾਂ 'ਚ ਲੱਗੋ, ਸਭ ਕੁਝ ਮਿਲ ਜਾਂਦਾ। Thank you ਵੀਰੇ।
ਸਾਰੇ ਕੀ ਅਰਦਾਸ ਬੇਨਤੀ ਕੀਤੀ ਹੈ?
ਹਾਂ, ਬਸ ਜੀ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅਰਦਾਸ ਇਹੀ ਹੈ, ਸਰਬੱਤ ਦਾ ਭਲਾ ਮੰਗੀਏ ਤੇ ਮੱਥਾ ਟੇਕਣ ਆਏ ਆ ਜੀ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। Thank you.
ਕੀ ਤੁਹਾਡਾ ਕੀ ਆ ਰਿਹਾ ਜੀ?
ਬਸ ਵੀਰੇ, ਕਰੀ ਜਾਂਦੇ ਆ, ਕੰਮ ਕਰੀ ਜਾਂਦੇ ਆ ਜੀ, ਪ੍ਰੋਜੈਕਟ ਹੀ ਪ੍ਰੋਜੈਕਟ ਜੋ ਵੀ ਕਰੀ ਜਾਂਦੇ ਵਧੀਆ। Thank you ਵੀਰੇ।
ਜਿਸ ਤਰ੍ਹਾਂ ਜਿਸ ਤਰ੍ਹਾਂ ਤੁਹਾਨੂੰ ਲੋਕ ਨੇ, ਇਸ ਤੋਂ ਬਾਅਦ ਤੁਹਾਡੀ ਫਿਲਮਾਂ ਵੀ ਆਈਆਂ, ਫਿਲਮਾਂ 'ਚ ਵੀ ਤਾਂ ਕਾਫੀ ਭਰਵਾਂ ਹੁੰਗਾਰਾ ਮਿਲਿਆ, ਕੀ ਕਹਿਣਾ ਚਾਹੁੰਦੇ?
ਬਸ ਬ్రో, ਜ਼ੋਰ ਮਾਰੀ ਜਾਂਦੇ ਆ, ਬਾਕੀ ਵਾਹਿਗੁਰੂ ਦੀ ਕਿਰਪਾ ਚਾਹੀਦੀ, ਸਭ ਕੁਝ ਘੈਂਟ ਹੋ ਜਾਣਾ।
ਹੁਣ ਧਾਰਮਿਕ ਗੀਤ ਕੋਈ ਜਾਂ ਕੋਈ ਹੋਰ ਗੀਤ?
ਵੀਰੇ, ਕੀਤਾ ਆ, ਬਾਕੀ ਪਰਮਾਤਮਾ ਨੇ ਜਦੋਂ ਚਾਹਣਾ ਸਾਰਾ ਕੁਝ ਹੋ ਜਾਣਾ, ਹਨਾ? ਠੀਕ ਹੈ ਵੀਰੇ।
ਸਰੋਤੇ ਸਰੋਤਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਮੱਥਾ ਟੇਕਣ ਆਓ, ਵਾਹਿਗੁਰੂ ਦੇ ਚਰਨਾਂ 'ਚ ਲੱਗੋ, ਸਭ ਕੁਝ ਮਿਲ ਜਾਂਦਾ। Thank you ਵੀਰੇ।
ਸਾਰੇ ਕੀ ਅਰਦਾਸ ਬੇਨਤੀ ਕੀਤੀ ਹੈ?
ਹਾਂ, ਬਸ ਜੀ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅਰਦਾਸ ਇਹੀ ਹੈ, ਸਰਬੱਤ ਦਾ ਭਲਾ ਮੰਗੀਏ ਤੇ ਮੱਥਾ ਟੇਕਣ ਆਏ ਆ ਜੀ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। Thank you.
ਕੀ ਤੁਹਾਡਾ ਕੀ ਆ ਰਿਹਾ ਜੀ?
ਬਸ ਵੀਰੇ, ਕਰੀ ਜਾਂਦੇ ਆ, ਕੰਮ ਕਰੀ ਜਾਂਦੇ ਆ ਜੀ, ਪ੍ਰੋਜੈਕਟ ਹੀ ਪ੍ਰੋਜੈਕਟ ਜੋ ਵੀ ਕਰੀ ਜਾਂਦੇ ਵਧੀਆ। Thank you ਵੀਰੇ।
ਜਿਸ ਤਰ੍ਹਾਂ ਜਿਸ ਤਰ੍ਹਾਂ ਤੁਹਾਨੂੰ ਲੋਕ ਨੇ, ਇਸ ਤੋਂ ਬਾਅਦ ਤੁਹਾਡੀ ਫਿਲਮਾਂ ਵੀ ਆਈਆਂ, ਫਿਲਮਾਂ 'ਚ ਵੀ ਤਾਂ ਕਾਫੀ ਭਰਵਾਂ ਹੁੰਗਾਰਾ ਮਿਲਿਆ, ਕੀ ਕਹਿਣਾ ਚਾਹੁੰਦੇ?
ਬਸ ਬ్రੋ, ਜ਼ੋਰ ਮਾਰੀ ਜਾਂਦੇ ਆ, ਬਾਕੀ ਵਾਹਿਗੁਰੂ ਦੀ ਕਿਰਪਾ ਚਾਹੀਦੀ, ਸਭ ਕੁਝ ਘੈਂਟ ਹੋ ਜਾਣਾ।
ਹੁਣ ਧਾਰਮਿਕ ਗੀਤ ਕੋਈ ਜਾਂ ਕੋਈ ਹੋਰ ਗੀਤ?
ਵੀਰੇ, ਕੀਤਾ ਆ, ਬਾਕੀ ਪਰਮਾਤਮਾ ਨੇ ਜਦੋਂ ਚਾਹਣਾ ਸਾਰਾ ਕੁਝ ਹੋ ਜਾਣਾ, ਹਨਾ? ਠੀਕ ਹੈ ਵੀਰੇ।
ਸਰੋਤੇ ਸਰੋਤਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਮੱਥਾ ਟੇਕਣ ਆਓ, ਵਾਹਿਗੁਰੂ ਦੇ ਚਰਨਾਂ 'ਚ ਲੱਗੋ, ਸਭ ਕੁਝ ਮਿਲ ਜਾਂਦਾ। Thank you ਵੀਰੇ।
ਸਾਰੇ ਕੀ ਅਰਦਾਸ ਬੇਨਤੀ ਕੀਤੀ ਹੈ?
ਹਾਂ, ਬਸ ਜੀ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅਰਦਾਸ ਇਹੀ ਹੈ, ਸਰਬੱਤ ਦਾ ਭਲਾ ਮੰਗੀਏ ਤੇ ਮੱਥਾ ਟੇਕਣ ਆਏ ਆ ਜੀ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। Thank you.
ਕੀ ਤੁਹਾਡਾ ਕੀ ਆ ਰਿਹਾ ਜੀ?
ਬਸ ਵੀਰੇ, ਕਰੀ ਜਾਂਦੇ ਆ, ਕੰਮ ਕਰੀ ਜਾਂਦੇ ਆ ਜੀ, ਪ੍ਰੋਜੈਕਟ ਹੀ ਪ੍ਰੋਜੈਕਟ ਜੋ ਵੀ ਕਰੀ ਜਾਂਦੇ ਵਧੀਆ। Thank you ਵੀਰੇ।
ਜਿਸ ਤਰ੍ਹਾਂ ਜਿਸ ਤਰ੍ਹਾਂ ਤੁਹਾਨੂੰ ਲੋਕ ਨੇ, ਇਸ ਤੋਂ ਬਾਅਦ ਤੁਹਾਡੀ ਫਿਲਮਾਂ ਵੀ ਆਈਆਂ, ਫਿਲਮਾਂ 'ਚ ਵੀ ਤਾਂ ਕਾਫੀ ਭਰਵਾਂ ਹੁੰਗਾਰਾ ਮਿਲਿਆ, ਕੀ ਕਹਿਣਾ ਚਾਹੁੰਦੇ?
ਬਸ ਬ్రో, ਜ਼ੋਰ ਮਾਰੀ ਜਾਂਦੇ ਆ, ਬਾਕੀ ਵਾਹਿਗੁਰੂ ਦੀ ਕਿਰਪਾ ਚਾਹੀਦੀ, ਸਭ ਕੁਝ ਘੈਂਟ ਹੋ ਜਾਣਾ।
ਹੁਣ ਧਾਰਮਿਕ ਗੀਤ ਕੋਈ ਜਾਂ ਕੋਈ ਹੋਰ ਗੀਤ ਜਾਂ
ਵੀਰੇ ਕੀਤਾ ਆ, ਬਾਕੀ ਪਰਮਾਤਮਾ ਨੇ ਜਦੋਂ ਚਾਹਣਾ ਸਾਰਾ ਕੁਝ ਹੋ ਹੀ ਜਾਣਾ, ਹਨਾ? ਠੀਕ ਹੈ ਵੀਰੇ,
ਸਰੋਤੇ ਸਰੋਤਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਮੱਥਾ ਟੇਕਣ ਆਓ, ਵਾਹਿਗੁਰੂ ਦੇ ਚਰਨਾਂ 'ਚ ਲੱਗੋ, ਸਭ ਕੁਝ ਮਿਲ ਜਾਂਦਾ। Thank you ਵੀਰੇ।